ਨੇ ਤੇਤੀ ਟਰੈਕਟਰ ਨੇ ਧੂਰੀ ਸਰਕਲ 'ਚ। ਇਹ ਸਾਡੇ ਸਾਰਿਆਂ ਲਈ ਕੋਈ ਪਤਾ ਕੀ ਹੈ, ਆਪਾਂ ਦੇਖੋ ਦੇਖੀ ਕਰਨ ਲੱਗ ਗਏ ਨਾ ਕੰਮ। ਹੁਣ ਚਾਰ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ, ਚਾਲੀ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ, ਜਦ ਕਿ ਲੋੜ ਨਹੀਂ ਸੀ। ਜੇ ਸੁਸਾਇਟੀ ਕੋਲ ਟਰੈਕਟਰ ਹੋਵੇ, ਉਹ ਟਰੈਕਟਰ ਚਾਰ ਕਿੱਲੇ ਉਹਦੇ ਵਾਧੂਗਾ। ਆ ਲਿੱਦੜਾਂ ਜਦੋਂ ਜਾਓਗੇ, ਉਹਨਾਂ ਕੋਲ ਟਰੈਕਟਰ, ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ, ਆਪਦੇ ਟਰੈਕਟਰ ਨੇ ਸੁਸਾਇਟੀ ਕੋਲੇ, ਸਾਰੇ ਪਿੰਡ ਦੀ ਜ਼ਮੀਨ ਉਹ ਵਾਹੁੰਦੇ ਨੇ। ਕਾਹਦੇ ਵਾਸਤੇ ਖਰਚਾ? ਪੰਜਾਬ 'ਚ ਸੱਠ ਸੱਤਰ ਪਰਸੈਂਟ ਟਰੈਕਟਰ ਜ਼ਿਆਦਾ ਨੇ, ਜਾਂ ਤਾਂ ਖੰਭਾ ਖਿੱਚਣ ਦੇ ਕੰਮ ਆਉਂਦੇ, ਜੇ ਕਦੋਂ ਖੰਭਾ ਖੁੰਭਾ ਲਿਆਉਣਾ ਜਾਂ ਮਕਾਣਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜ੍ਹਾ ਜਿਹਾ ਧਰਨੇ ਧੁਰਨਿਆਂ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ, ਠੀਕ ਹੈ ਨਾ? ਹੋਰ ਤਾਂ ਕੰਮ ਹੀ ਨਹੀਂ ਸੀ ਇੰਨਾ ਇੰਨਾ। ਆਪਣੇ ਕੋਲ ਪੰਦਰਾਂ ਦਿਨ ਦਾ ਕੱਦੂ ਵਾਲਾ ਸੀਜ਼ਨ ਹੈ, ਦਸ ਦਿਨ ਦਾ ਕਣਕ ਵਾਲਾ ਸੀਜ਼ਨ ਹੈ, ਹੋਰ ਕੀ ਕਰਦੇ ਆ ਫਿਰ ਆਪਾਂ? ਉਹ ਐਡਾ ਐਡਾ ਵੱਡੇ ਵੱਡੇ ਟਰੈਕਟਰ, ਉਹਦੇ ਉੱਤੇ ਦੋ ਦੋ ਲੱਖ ਦਾ ਸਾਊਂਡ ਸਿਸਟਮ ਵੀ ਲਾ ਰੱਖਿਆ, ਮਤਲਬ ਖਰਚੇ ਵਧਾ ਰੱਖੇ ਆਪਾਂ। ਉਹ ਲੋਨ ਤੇ ਜਾਂ ਲਿਮਟ ਕਰਾ ਕੇ ਲੈ ਲਿਆ ਟਰੈਕਟਰ, ਪਤਾ ਨਹੀਂ ਲੱਗਦਾ ਮੂਹਰਲਾ ਟਾਇਰ ਹੈ ਜਾਂ ਮਗਰਲਾ ਟਾਇਰ ਹੈ। ਹੁਣ ਗੁੱਡੀਆਂ ਵਾਲੇ ਮੂਹਰਲੇ ਵੀ ਆ ਗਏ। ਪਹਿਲਾਂ ਮੂਹਰਲਾ ਟਾਇਰ ਛੋਟਾ ਹੁੰਦਾ ਸੀ, ਸਾਡੇ ਕੋਲ ਤਾਂ ਆਸ਼ਾ ਹੁੰਦਾ ਸੀ। ਦੋ ਤਿੰਨ ਵਾਰੀ ਤਾਂ ਬਾਂਹ ਹੀ ਤੋੜੀ ਹੋਈ ਹੈ ਮੇਰੀ ਉਹਨੇ ਹੈਂਡਲ ਨੇ।